ਸਰ, ਜਿੱਦਾਂ ਤੁਸੀਂ ਇੱਕ ਗੱਲ ਦੱਸੀ ਵੀ ਵਿਆਹ ਵਾਲੀ ਰਾਤ ਹੈ ਨਾ, ਵੀ ਬਿਨਾਂ ਮੰਜੇ ਤੇ ਬਿਨਾਂ ਚਾਦਰ ਤੋਂ, ਅਕਸਰ ਮੁੰਡਿਆਂ ਦਾ ਇਹ ਹੁੰਦਾ ਵੀ ਯਾਰ ਅਸੀਂ ਪੈਸਾ ਦਿਖਾਈਏ, ਹੈ ਨਾ, ਨਹੀਂ ਵੀ ਹੈਗਾ ਤਾਂ ਵੀ ਦਿਖਾਈਏ।
ਹਾਂ
ਔਰ ਅੱਜ ਦੇ ਜ਼ਮਾਨੇ ਦੇ ਪਿਆਰ ਦੀ ਗੱਲ ਕਰੀਏ ਨਾ, ਤਾਂ ਕੁੜੀਆਂ ਪੈਸੇ ਵਾਲਿਆਂ ਨੂੰ ਪਹਿਲਾਂ ਦੇਖਦੀਆਂ ਨੇ। ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਨਹੀਂ, ਬਿਲਕੁਲ ਸੱਚ ਹੈ।
ਪਰ ਬੀਬੀ ਜੀ ਨੇ ਤੁਹਾਡੇ ਨਾਲ, ਮਤਲਬ ਬੀਬਾ ਦਲਜੀਤ ਕੌਰ ਜੀ ਨੇ ਤੁਹਾਡੇ ਨਾਲ ਕਿਵੇਂ ਉਸ ਟਾਈਮ ਤੇ ਸਰਵਾਈਵ ਕੀਤਾ? ਕਿਉਂਕਿ ਉਹ ਆਪਣਾ ਘਰ ਛੱਡ ਕੇ ਆਏ ਜਿੱਥੇ ਚੰਗਾ ਭਲਾ ਉਹ ਰਹਿੰਦੇ ਸੀਗੇ, ਉਹ ਉਹਨਾਂ ਨੇ ਆਪਣਾ ਉਹ ਘਰ ਛੱਡ ਕੇ ਤੁਹਾਡੇ ਕੋਲ ਆਏ ਇੱਕ ਉਮੀਦ 'ਚ ਕਿ ਇੱਕ ਮੈਨੂੰ ਅੱਛਾ ਕੁਝ ਬੈਟਰ ਮਿਲੇ, ਹੈ ਨਾ?
ਹੂੰ
ਪਰ ਜਦੋਂ ਉਹਨਾਂ ਤੁਹਾਡੀ ਸਟਰਗਲਿੰਗ ਲਾਈਫ ਦੇਖੀ ਤਾਂ ਫਿਰ ਉਹਨਾਂ ਨੇ ਤੁਹਾਨੂੰ ਕਦੀ ਕੰਪਲੇਂਟ ਨਹੀਂ ਕੀਤੀ ਕਿ?
ਨਹੀਂ ਨਹੀਂ, ਦੋਵੇਂ ਸਟਰਗਲ ਸੀਗੇ, ਉਹ ਵੀ ਸਟਰਗਲ ਸਟਰਗਲਰ ਹੀ ਸੀਗੇ।
ਅੱਛਾ
ਸਾਡੇ ਮੇਰੀ ਕੱਲ੍ਹ ਗੱਲ ਹੋਈ ਹੈ, ਪ੍ਰੋਫੈਸਰ ਮੋਹਨ ਚਰਖਾ ਇੱਕ ਸਾਡੇ ਸੀਨੀਅਰ ਗਾਇਕ ਸੀਗੇ, ਪ੍ਰੋਫੈਸਰ ਮੋਹਨ ਸਿੰਘ ਚਰਖਾ, ਮੇਰੀ ਕੱਲ੍ਹ ਗਾਈ, ਨਵੇਂ ਸ਼ਹਿਰ ਤੋਂ ਨੇ, ਲੰਗੜੂਆ ਪਿੰਡ ਆ ਉਹਨਾਂ ਦਾ ਨਵੇਂ ਸ਼ਹਿਰ ਦੇ ਨਾਲ। ਉਹ ਹੁਣੇ ਹਫ਼ਤਾ ਕੁ ਹੋਇਆ ਅਮਰੀਕਾ ਤੋਂ ਆਏ ਨੇ, ਹੁਣ ਤਾਂ ਬਹੁਤ ਬਜ਼ੁਰਗ ਹੋ ਗਏ। ਅਤੇ ਉਹਨੇ ਮੈਨੂੰ ਫੋਨ ਕੀਤਾ ਅਤੇ ਮੈਂ ਉਹਨਾਂ ਨੂੰ ਮੱਥਾ ਟੇਕਿਆ। ਉਹਨਾਂ ਨਾਲ ਕੰਮ ਕਰਦਾ ਸੀ ਮੈਂ ਸਾਈਡ ਸਿੰਗਰ ਦੇ ਤੌਰ 'ਤੇ। ਅਤੇ ਮੈਡਮ ਦਲਜੀਤ ਹੋਣੀ ਵੀ, ਇਹਨਾਂ ਦੀ ਸਿਸਟਰ ਛੋਟੀ ਹਰਨੀਤ ਨੀਤੂ, ਉਹ ਗਾਇਕੀ ਦਾ ਸ਼ੌਕ ਰੱਖਦੀ ਸੀ, ਮੈਡਮ ਨਹੀਂ ਸੀ ਰੱਖਦੇ। ਇਹ ਉਹਨਾਂ ਦੇ ਨਾਲ ਆਉਂਦੇ ਹੁੰਦੇ ਸੀ, ਉਹ ਵੀ ਸਾਡੇ ਗਰੁੱਪ 'ਚ ਕੰਮ ਕਰਦੀ ਸੀ ਪ੍ਰੋਫੈਸਰ ਸਾਹਿਬ ਦੇ ਨਾਲ। ਹਰਨੀਤ ਨਵੀਂ ਨਵੀਂ ਸਿੱਖਦੀ ਸੀ, ਨਰਿੰਦਰ ਬੀਬਾ ਜੀ ਦੇ ਸ਼ਾਗਿਰਦ ਨੇ। ਬੀਬਾ ਜੀ ਨੇ ਕਿਹਾ ਸੀ ਉਹਨਾਂ ਨੂੰ ਵੀ ਤੁਸੀਂ ਇਹਨਾਂ ਨੂੰ ਨਾਲ ਲੈ ਜਾਇਆ ਕਰੋ ਬੱਚਿਆਂ ਨੂੰ, ਅਤੇ ਉਹ ਫਿਰ ਮੈਡਮ ਨਾਲ ਆਉਂਦੇ ਸੀ ਤਾਂ ਸਾਡੀ ਅੱਖ ਲੜ ਗਈ।
ਜੀ,
ਸਾਡਾ ਜਿਹੜਾ ਜੀਵਨ ਹੈ ਦੁੱਖਾਂ ਸੁੱਖਾਂ ਦਾ, ਦੋਵਾਂ ਨੂੰ ਇੱਕ ਦੂਸਰੇ ਦਾ ਸਾਨੂੰ ਪਤਾ ਸੀ ਵੀ ਅਸੀਂ ਕਿੰਨੇ ਕੁ ਪਾਣੀ 'ਚ ਹਾਂ।
ਕਿਆ ਬਾਤ ਹੈ।
ਅਸੀਂ ਸੋਚ ਸਮਝ ਕੇ ਉਤਰੇ ਇਸ ਲਾਈਨ ਦੇ ਵਿੱਚ, ਅਤੇ ਇਸ ਕਰਕੇ ਸਾਥ ਇੱਥੋਂ ਤੱਕ ਨਿਭਾਉਣਾ ਸੀ ਕਿਉਂਕਿ ਇੱਥੇ ਤੱਕ ਹੀ ਪਹੁੰਚਣਾ ਸੀ। ਇੱਕ ਲੇਜੈਂਡ, ਇੱਕ ਲੋਗੋ ਪੰਜਾਬੀ ਗਾਇਕੀ ਦਾ, ਇਤਿਹਾਸ ਇੱਕ ਰਚਨਾ ਸੀ।
ਬਿਲਕੁਲ ਜੀ।
ਸੋ ਅਸੀਂ ਇੱਕ ਦੂਸਰੇ ਦਾ ਹੱਥ ਫੜ ਕੇ ਫਿਰ ਸਮੇਂ ਦੀ ਹਿੱਕ ਤੇ ਸੁਨਹਿਰੀ ਅੱਖਰਾਂ 'ਚ ਆਪਣੀ ਮੋਹਰ ਲਾਤੀ, HakamBakhtariwala ਦਲਜੀਤ ਕੌਰ।
ਸਰ, ਉਸ ਟਾਈਮ ਦੇ ਪਿਆਰ ਦੇ ਤੇ ਅੱਜ ਦੇ ਪਿਆਰ ਦੇ ਵਿੱਚ ਕਿੰਨਾ ਕੁ ਫਰਕ ਹੈ?
ਥੋੜ੍ਹਾ ਸਵਾਰਥੀ ਹੋ ਗਈ ਹੈ ਦੁਨੀਆ, ਥੋੜ੍ਹਾ ਗਲੈਮਰ ਦੀ ਚਕਾਚੌਂਧ ਦੇ ਵਿੱਚ ਗੁਆਚ ਗਈ। ਇਸ ਇਹ ਨਹੀਂ ਹੈ ਖਾਤਮਾ ਨਹੀਂ ਹੁੰਦਾ ਕਿਤੇ, ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਨੂੰ ਸਮਝਦੇ ਮੁਹੱਬਤ ਕੀ ਚੀਜ਼ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ, ਟੁੱਟ ਰਹੇ ਰਿਸ਼ਤੇ ਅਤੇ ਤਿੜਕਦੇ ਪਰਿਵਾਰਾਂ ਨੂੰ ਜ਼ਰੂਰ ਮੈਂ ਇੰਨੀ ਗੱਲ ਕਹੂੰਗਾ ਕਿ ਬੰਦਿਆਂ ਨੂੰ ਤਾਂ ਤਲਾਕ ਤੋਂ ਬਾਅਦ ਕੋਈ ਫਰਕ ਨਹੀਂ ਪੈਂਦਾ। ਕਿਸੇ ਵੀ ਉਮਰ 'ਚ ਬੰਦੇ ਨੂੰ ਫਿਰ ਕੁਆਰੀ ਕੁਆਰੀ ਕੁੜੀ ਨਾਲ ਵਿਆਹ ਕਰਨ ਦਾ ਮੌਕਾ ਮਿਲ ਜਾਂਦਾ ਹੈ, ਪਰ ਔਰਤ ਨੂੰ ਕਬਰਾਂ ਤੱਕ, ਸਿਵਿਆਂ ਤੱਕ ਸਮਝੌਤੇ ਕਰਨੇ ਪੈਂਦੇ। ਇਸ ਗੱਲ ਕਰਕੇ ਥੋੜ੍ਹਾ ਧਿਆਨ ਨਾਲ ਹੀ ਕਿਸੇ ਵੀ ਹਾਲਾਤ ਦੇ ਵਿੱਚ, ਕਿਸੇ ਵੀ ਮੁਸ਼ਕਲ ਦੇ ਵਿੱਚ, ਕਿਸੇ ਵੀ ਤਰ੍ਹਾਂ ਘਰ ਨੂੰ ਟੁੱਟਣ ਨਾ ਦਿਓ, ਇਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਨਹੀਂ ਟੁੱਟਣ ਲਈ ਤਾਂ ਹਰ ਵੇਲੇ ਤਿਆਰ ਰਹਿੰਦੀ ਹੈ ਹਰ ਚੀਜ਼।
ਕਿਆ ਬਾਤ ਹੈ। ਸਰ, ਇੱਕ ਸ਼ਾਇਰੀ ਹੋ ਜਾਏ ਛੋਟੀ ਜੀ ਪਲੀਜ਼।
ਕੋਲ ਬੈਠਿਆ ਰੱਬ ਪਛਾਣਿਆ ਨਹੀਂ ਤੇ ਰਿਹਾ ਕਰਦਾ ਪਹੁੰਚ ਭਗਵਾਨ ਤੱਕਰ।
ਆਹਾ,
ਮੈਂ ਜਿਹੜੀ ਗੱਲ ਕਰਦਾ ਵੀ ਬੰਦਾ ਹੀ ਪਰਮਾਤਮਾ ਹੈ, ਬੰਦੇ ਨੂੰ ਕੋਈ ਨਹੀਂ ਸਮਝਦਾ।
ਜੀ।
ਨਾਲ ਬੈਠੇ ਦੇ ਜੁੱਤੀਆਂ ਮਾਰੀ ਜਾਂਦੇ ਆ, ਲੱਤਾਂ ਮਾਰੀ ਜਾਂਦੇ ਆ।
ਜੀ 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 ਜੀ
ਕੋਲ ਬੈਠਿਆ ਰੱਬ ਪਛਾਣਿਆ ਨਹੀਂ, ਰਿਹਾ ਕਰਦਾ ਪਹੁੰਚ ਭਗਵਾਨ ਤੱਕਰ।
ਜੀ।
ਰਿਹਾ ਪੂਜਦਾ ਪੱਥਰਾਂ ਮੂਰਤਾਂ ਨੂੰ ਤੇ ਲੋੜ ਬੰਦੇ ਨੂੰ ਸੀਗੀ ਇਨਸਾਨ ਤੱਕਰ। ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਹਾਕਮਾਂ ਝੱਖ ਮਾਰੀ ਤੇ ਕਦਮ ਇੱਕ ਨਹੀਂ ਗਿਆ ਗਿਆਨ ਤੱਕਰ। ਲੱਖਾਂ ਕੋਹਾਂ ਦਾ ਪਹੁੰਚਿਆ ਵਲ ਪਾ ਕੇ ਤੇ ਸਫ਼ਰ ਘਰੋਂ ਸੀ ਸਾਰਾ ਸ਼ਮਸ਼ਾਨ ਤੱਕਰ।
ਕਿਆ ਬਾਤ ਹੈ।
ਸਫ਼ਰ ਘਰੋਂ ਸੀ ਸਾਰਾ ਸ਼ਮਸ਼ਾਨ ਤੱਕ।
ਸ਼ਮਸ਼ਾਨ ਤੱਕ। ਕਿਆ ਬਾਤ ਹੈ, ਕਿਆ ਬਾਤ ਹੈ। ਸਰ, ਅਕਸਰ ਮੈਂ ਜਦੋਂ ਤੁਹਾਡੇ ਨਾਲ ਹੁਣ ਗੱਲਬਾਤ ਕਰ ਰਿਹਾ, ਮੈਂ ਅਕਸਰ ਅੱਗੇ ਵੀ ਦੇਖਿਆ ਤੁਹਾਡੀ ਅੱਖਾਂ ਨਮ ਹੋ ਜਾਂਦੀਆਂ ਨੇ ਬੋਲਦੇ ਬੋਲਦੇ।
ਸੱਚ ਹੈ ਇਹ ਜੀਵਨ ਦਾ।
ਇਹ ਨਮ ਅੱਖਾਂ ਦੇ ਵਿੱਚ
ਜ਼ਿੰਦਗੀ ਨੂੰ ਪ੍ਰੇਮ ਕਰਦਾ ਹੈ।
ਇਹ ਨਮ ਅੱਖਾਂ ਦਾ ਰਾਜ਼ ਕੀ ਹੈ?
ਮੁਹੱਬਤ, ਪਿਆਰ, ਇਨਸਾਨੀਅਤ।
ਕਿਸ ਦੇ ਨਾਲ? ਮੁਹੱਬਤ ਕਿਸ ਨਾਲ?
ਜ਼ਮਾਨੇ ਨਾਲ, ਜ਼ਿੰਦਗੀ ਨਾਲ, ਵਕਤ ਨਾਲ, ਸ਼ਾਇਰੀ ਨਾਲ, ਗਾਇਕੀ ਨਾਲ। ਕੀ ਕੀ ਕਹੋਗੇ? ਸਾਰੀ ਜ਼ਿੰਦਗੀ ਮੰਗਦਾ ਰੱਜਦਾ ਨਹੀਂ, ਜੋ ਵੀ ਜੰਮਦਾ ਜੱਗ ਤੇ ਨੰਗ ਆਉਂਦਾ।
ਹੂੰ।
ਸਾਰੀ ਜ਼ਿੰਦਗੀ ਮੰਗਦਾ ਰੱਜਦਾ ਨਹੀਂ, ਜੋ ਵੀ ਜੰਮਦਾ ਜੱਗ ਤੇ ਨੰਗ ਆਉਂਦਾ, ਪਰ ਕਿਸੇ ਖੁਸ਼ੀ ਦੀ ਉਹਨੂੰ ਨਹੀਂ ਘਾਟ ਰਹਿੰਦੀ ਜਿਹੜਾ ਬਾਹਰ ਜਹਾਨ ਚੋਂ ਲੰਘ ਆਉਂਦਾ।
ਅੱਛਾ।
ਪਿਸ ਕੇ ਪਿਸ ਕੇ, ਸੁੱਕ ਕੇ, ਖਤਮ ਵਜੂਦ ਕਰਕੇ ਕਿਤੇ ਫੇਰ ਜਾਂ ਮਹਿੰਦੀ ਦਾ ਰੰਗ ਆਉਂਦਾ ਹੈ।
ਹੂੰ ਹੂੰ ਹੂੰ
ਤੇ ਬਖਤੜੀ ਵਾਲਿਆ ਫਲਸਫਾ ਜ਼ਿੰਦਗੀ ਦਾ ਜਦੋਂ ਲੰਘ ਜੇ ਜਿਉਣ ਦਾ ਢੰਗ ਆਉਂਦਾ ਹੈ।
ਹੂੰ। ਕਿਆ ਬਾਤ ਹੈ।
ਬਹੁਤ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਮਰਨ ਤੱਕ ਕਿ ਜੀਵਨ ਦਾ ਮਤਲਬ ਕੀ, ਅੱਖਾਂ ਨਮ ਆਉਣ ਦਾ ਕਾਰਨ ਹੈ ਜਿਹੜਾ ਉਹ ਇਹੀ ਮੁਹੱਬਤ ਹੈ, ਇਹੀ ਪਿਆਰ।
ਹੂੰ।
ਇਹ ਪਲ ਕਿਤੇ ਮੁੜਨਗੇ?
ਬਿਲਕੁਲ ਨਹੀਂ।
ਗੋਮਸੀ ਪਤਾ ਨਹੀਂ ਕਦੋਂ ਦੁਬਾਰਾ ਇੰਟਰਵਿਊ ਮੇਰੀ ਕਰਦਾ ਹੋਊਗਾ ਜਾਂ ਨਹੀਂ ਕਰਦਾ ਹੋਊਗਾ। ਇਸ ਗੱਲ ਕਰਕੇ ਹਰ ਸਮੇਂ ਨੂੰ, ਹਰ ਪਲ ਨੂੰ ਪਿਆਰ ਕਰਨਾ ਚਾਹੀਦਾ, ਮੁਹੱਬਤ ਹਰ ਪਲ ਨੂੰ।
ਹਰ ਪਲ ਨੂੰ ਖੁੱਲ੍ਹ ਕੇ ਜੀਣਾ ਚਾਹੀਦਾ।
ਹਾਂ, ਜ਼ਿੰਦਗੀ ਤੇ ਕਦੇ ਵੀ।
ਤੁਸੀਂ ਜ਼ਿੰਦਗੀ ਨੂੰ ਖੁੱਲ੍ਹ ਕੇ ਜੀਂਦੇ ਹੋ?
ਹਾਂ, ਰੱਜ ਕੇ।
ਤੁਸੀਂ ਆਪਣੇ ਆਪ ਨੂੰ ਲੱਕੀ ਮੰਨਦੇ ਹੋ ਜਾਂ ਅਨਲੱਕੀ ਮੰਨਦੇ ਹੋ?
ਨਹੀਂ, ਮੈਂ ਲੱਕੀ ਹਾਂ। ਮੈਂ ਇਸ ਤੋਂ ਅਨਲੱਕੀ ਕਿਵੇਂ ਹੋ ਸਕਦਾ ਵੀ ਇੱਕ ਵਨ ਸਾਈਡ ਦਾ ਕਿਰਾਇਆ ਲੈ ਕੇ ਨਿਕਲਿਆ ਤੇਰਾਂ ਸਾਲ ਦਾ ਜਵਾਕ ਉੱਠ ਕੇ ਸੰਸਾਰ ਪੱਧਰ ਤੇ ਵਰਲਡ ਦਾ ਇੱਕ ਚਹੇਤਾ ਗਾਇਕ ਬਣ ਜਾਂਦਾ, ਵਰਲਡ ਫੇਮਸ ਨਾਮ ਬਣ ਜਾਂਦਾ, ਵਰਲਡ ਫੇਮਸ ਇੱਕ ਰਾਈਟਰ ਬਣ ਜਾਂਦਾ, ਸ਼ਾਇਰ ਬਣ ਜਾਂਦਾ। ਉਹਦੀਆਂ ਲਿਖੀਆਂ ਹੋਈਆਂ ਕਿਤਾਬਾਂ ਆ ਤੁਹਾਡੇ ਸਟੂਡੀਓ 'ਚ ਪਈਆਂ ਨੇ, ਇਹ ਗਵਾਹ ਨੇ।
ਸਟੂਡੀਓ 'ਚ ਪਈਆਂ ਨੇ, ਬਿਲਕੁਲ। ਜੀ ਜੀ।
ਮੈਂ ਅਣਲੱਕੀ ਕਿਵੇਂ ਕਹਿ ਸਕਦਾ?
ਤੁਸੀਂ ਕਿਸਮਤ ਤੇ ਯਕੀਨ ਕਰਦੇ ਹੋ ਜਾਂ ਮਿਹਨਤ ਤੇ?
ਮਿਹਨਤ ਤੇ।
ਕਿਸਮਤ ਨਹੀਂ ਹੁੰਦੀ?
ਕਿਸਮਤਾਂ ਬਣਾਈਆਂ ਜਾਂਦੀਆਂ ਨੇ, ਕਿਸਮਤਾਂ ਲਿਖੀਆਂ ਲਿਖਾਈਆਂ ਨਹੀਂ ਹੁੰਦੀਆਂ, ਕਿਸਮਤਾਂ ਬਣਾਈਆਂ ਜਾਂਦੀਆਂ ਨੇ। ਤੁਸੀਂ ਰਿਲੈਕਸ ਹੋ ਕੇ ਬਹਿ ਜਾਓ, ਪੈ ਜਾਓ, ਕੁਛ ਨਹੀਂ ਹੋਣ ਵਾਲਾ। ਤੁਸੀਂ ਲੱਖਾਂ ਕਰੋੜਾਂ ਰੁਪਇਆ ਤੁਹਾਡੇ ਘਰ 'ਚ ਪਿਆ ਹੋਵੇ, ਤੁਸੀਂ ਮੰਜੇ ਤੋਂ ਉੱਠ ਕੇ ਰੋਟੀ ਨਾ ਖਾਓ, ਕੁਛ ਨਹੀਂ ਕਰਨ ਵਾਲੇ। ਕਿਸਮਤਾਂ ਨੇ ਕੁਛ ਨਹੀਂ ਕਰਦੀਆਂ, ਉੱਠ ਕੇ ਤੁਹਾਨੂੰ ਜੂਝਣਾ ਪੈਣਾ, ਲੜਨਾ ਪੈਣਾ। ਕਿਸਮਤਾਂ ਲਿਖੀਆਂ ਜਾਂਦੀਆਂ ਨੇ, ਤਕਦੀਰਾਂ ਲਿਖ ਦਿੰਦੇ ਆ ਲਿਖਣ ਵਾਲੇ। ਕਮਾਂ ਸੇ ਨਿਕਲਾ ਹੁਆ ਤੀਰ ਬਦਲ ਦੇਤੇ ਹੈਂ।
ਹੂੰ।